ਡਾਊਨ ਉਤਰ ਕੇ ਆ ਰਹੀ, ਅੱਗੇ ਇੱਕ ਨਾ ਗਾਈ ਆ ਗਈ ਤੇ ਸਾਡੇ ਡਰਾਈਵਰ ਦਾ ਜਿਹੜਾ ਹੈਗਾ ਨਾ ਬੈਲੈਂਸ ਅਸੰਤੁਲਨ ਹੋ ਗਿਆ। ਉਹਦੇ ਕੋਲੋਂ ਗੱਡੀ ਕੰਟਰੋਲ, ਅਸੀਂ ਡੰਗਰ ਨੂੰ ਬਚਾਉਣ ਦੀ ਖਾਤਰ ਗੱਡੀ ਆਪਣਾ ਆਪਾ ਹੀ ਆਪੇ ਤੋਂ ਬਾਹਰ ਹੋ ਗਈ। ਸਾਡੀ ਗੱਡੀ ਨਾ ਇੱਥੇ ਪਲਟ ਗਈ ਹੈਗੀ। ਅਸੀਂ ਫੋਨ ਕੀਤਾ ਐਸਐਸਐਫ ਵਾਲਿਆਂ ਨੂੰ, ਰੋਡ ਵਾਲਿਆਂ ਨੂੰ। ਉਹ ਮੌਕੇ ਤੇ ਉਸੇ ਵੇਲੇ ਤੁਰੰਤ ਸਾਡੀ ਕਾਲ ਜਾਣ ਦੇ ਨਾਲ ਹੀ ਸਾਡੇ ਕੋਲ ਆ ਗਏ ਮਿੰਟੋ ਮਿੰਟੀ। ਉਹਨਾਂ ਨੇ ਸਾਡੇ ਦੇ ਨਾਲ ਭਾਜੀ ਸਾਰਾ ਸਾਡੇ ਬੰਦੇ ਤਿੰਨ ਚਾਰ ਉਹਨਾਂ ਦੇ ਡਿਪਾਰਟਮੈਂਟ ਦੇ ਆ ਗਏ, ਸਾਰੇ ਨਾਲ ਉਹਨਾਂ ਨੇ ਹੱਥ ਸਾਡੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਬਹੁਤ ਜ਼ਿਆਦਾ ਹੈਲਪ। ਆਪਾਂ ਉਹਨਾਂ ਦੇ ਬਹੁਤ ਬਹੁਤ ਦਿਲੋਂ ਤੋਂ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਜੀ ਭਾਈ, ਆਹੀ ਨਾ ਪਠਾਨਕੋਟ ਸਾਡਾ ਹੈਗਾ ਸਬਜ਼ੀ ਦਾ ਕੰਮ। ਆਹੀ ਪਠਾਨਕੋਟ ਤੋਂ ਸਬਜ਼ੀ ਭਰ ਕੇ ਆ ਰਹੀ, ਸਬਜ਼ੀ ਦੇ ਫਰੂਟ ਦੀ ਸਾਡੀ ਗੱਡੀ ਹੈਗੀ, ਕੈਂਟਰ ਅਸੀਂ ਭਰ ਕੇ ਆ ਰਹੇ ਸੀ। ਇੱਥੇ ਜਲ ਮਹਿਲ ਦੇ ਸਾਹਮਣੇ ਨਾ ਇੱਥੇ ਆ ਗਿਆ ਸੀ ਗੱਡੀ। ਜਦੋਂ ਡਾਊਨ ਉਤਰ ਕੇ ਆ ਰਹੀ, ਅੱਗੇ ਇੱਕ ਨਾ ਗਾਈ ਆ ਗਈ ਤੇ ਸਾਡੇ ਡਰਾਈਵਰ ਦਾ ਜਿਹੜਾ ਹੈਗਾ ਨਾ ਬੈਲੈਂਸ ਅਸੰਤੁਲਨ ਹੋ ਗਿਆ। ਉਹਦੇ ਕੋਲੋਂ ਗੱਡੀ ਕੰਟਰੋਲ, ਅਸੀਂ ਡੰਗਰ ਨੂੰ ਬਚਾਉਣ ਦੀ ਖਾਤਰ ਗੱਡੀ ਆਪਣਾ ਆਪਾ ਹੀ ਆਪੇ ਤੋਂ ਬਾਹਰ ਹੋ ਗਈ। ਸਾਡੀ ਗੱਡੀ ਨਾ ਇੱਥੇ ਪਲਟ ਗਈ ਹੈਗੀ। ਪਲਟ ਗਈ ਹੈਗੀ ਤੇ ਸਾਡਾ ਸਬਜ਼ੀ ਫਰੂਟ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਫੋਨ ਕੀਤਾ ਐਸਐਸਐਫ ਵਾਲਿਆਂ ਨੂੰ, ਰੋਡ ਵਾਲਿਆਂ ਨੂੰ। ਉਹ ਮੌਕੇ ਤੇ ਉਸੇ ਵੇਲੇ ਤੁਰੰਤ ਸਾਡੀ ਕਾਲ ਜਾਣ ਦੇ ਨਾਲ ਹੀ ਸਾਡੇ ਕੋਲ ਆ ਗਏ ਮਿੰਟੋ ਮਿੰਟੀ। ਉਹਨਾਂ ਨੇ ਸਾਡੇ ਦੇ ਨਾਲ ਭਾਜੀ ਸਾਰਾ ਸਾਡੇ ਬੰਦੇ ਤਿੰਨ ਚਾਰ ਉਹਨਾਂ ਦੇ ਡਿਪਾਰਟਮੈਂਟ ਦੇ ਆ ਕੇ ਸਾਰੇ ਨਾਲ ਉਹਨਾਂ ਨੇ ਹੱਥ ਸਾਰਾ ਸਾਡੀ ਸਬਜ਼ੀ ਦਾ ਜੋ ਨੁਕਸਾਨ ਸੀ ਸਾਡੀ ਇਕੱਠੀ ਕਰਾ ਕੇ, ਦੂਜੀ ਗੱਡੀ ਮੰਗਾ ਕੇ, ਹੈਡਰਾ ਮੰਗਾ ਕੇ ਸਾਡੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਬਹੁਤ ਜ਼ਿਆਦਾ ਹੈਲਪ। ਆਪਾਂ ਉਹਨਾਂ ਦੇ ਬਹੁਤ ਬਹੁਤ ਦਿਲੋਂ ਤੋਂ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਚਲੋ ਜੀ, ਮਹਾਰਾਜ ਉਹਨਾਂ ਦਾ ਭਲਾ ਕਰੇ। ਸਾਡਾ ਸੌਦਾ ਉਹਨਾਂ ਨੇ ਸਾਰਾ ਇਕੱਠਾ ਕਰਤਾ, ਪੂਰੇ ਰੋਡ 'ਚ ਵਿਖ ਦਿਖ ਰਿਹਾ ਸੀਗਾ, ਖਿਲ ਰਿਹਾ ਸੀ। ਉਹਨਾਂ ਨੇ ਸਾਡੇ ਨਾਲ ਆ ਕੇ ਵਿਚਾਰਿਆਂ ਨੇ ਸਾਨੂੰ ਚਾਹ ਪਾਣੀ ਪਿਆਇਆ, ਦੁੱਧ 'ਚ ਹਲਦੀ ਪਾ ਕੇ ਪਿਆਈ। ਬਹੁਤ ਜ਼ਿਆਦਾ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈਗੀ। ਅਸੀਂ ਦਿਲੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ।